ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਜਰਸੀ ਵੈੜ ਦਿਖਾਉਣੀ ਆ, ਸੂਣ ਵਾਲੀ ਆ, ਗੱਭਣ। ਡਿਟੇਲ ਵੀਰ ਤੋਂ ਪੁੱਛਦੇ ਆਓ, ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਪ੍ਰਿਤਪਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸ ਦਿਓ ਆਪਣਾ।
ਨਾਂ ਆਪਣਾ ਜੰਗ ਸਿੰਘ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਤੇ ਮੋਬਾਈਲ ਨੰਬਰ ਆਪਣਾ?
8727809154। 091।
8727809154। ਤੇ ਜਿਹੜੀ ਆਪਾਂ ਵੈੜ ਦੇਖਦੇ ਪਏ, ਸੂਆ ਕਿਹੜਾ ਸੂੰਦੀ ਹੈ?
ਦੂਜਾ ਆਪਣਾ ਪਿਓਰ ਢਿੱਲੋਂ।
ਦੂਜਾ ਸੂਆ ਸੂੰਦੀ ਆ ਤੇ ਕੱਚੀ ਕੈ ਕੁ ਦਿਨਾਂ ਦੀ ਆ?
ਬਾ ਇੱਕ ਹਫ਼ਤੇ ਦੀ ਆ।
ਇੱਕ ਹਫ਼ਤਾ ਸੂਣ ਚ ਬਾਕੀ ਪਿਆ ਤੇ ਖੈਰ ਹੈ ਜਿੰਦ ਜਾਨ ਪੂਰੀ ਪਲੀ ਪੁਲੀ ਵੀ ਹਨਾ।
ਪੂਰੀ ਜਾਨ ਪ੍ਰਾਣ ਤੇ ਖਾਂਦੀ ਪੀਂਦੀ ਫੀਡ ਜਿੰਨੀ ਮਰਜ਼ੀ ਖਵਾ ਦੇ।
ਠੀਕ ਹੈ, ਹਫ਼ਤਾ ਇੱਕ ਹਫ਼ਤਾ ਸੂਣ ਚ ਬਾਕੀ ਤੇ ਲੇਵਾ ਇਹਦਾ ਖੁੱਚਾ ਤੋਂ ਉੱਪਰ ਵਾਲਾ ਹਨਾ ਜਮਾ।
ਇੱਧਰੋਂ ਲਿਆਂਦੀ ਆਪਾਂ ਕਿਸੇ ਦੇ ਘਰੋਂ। ਪੂਰਾ ਟਾਈਟ ਲੇਵੇ ਦੀ ਬਣਨੀ ਇਹ।
ਤੇ ਕੰਪੈਕਟ ਆਰਡਰ ਜੇ ਕੋਈ ਨਹੀਂ ਟੁੱਟਵਾ ਲੇਵਾ ਡਾਪੜਾ ਪਾਏ।
ਹਾਂ, ਆਹ ਦੇਖ ਠੰਡੀ ਸੀਲ ਲੈ, ਐਡੇ ਐਡੇ ਥਣ ਸੀ ਢਿੱਲੋਂ।
ਠੀਕ ਹੈ, ਸੋ ਥਣ ਵਗੈਰਾ ਦੇਖੋ
ਇੱਧਰ ਦੀ ਦਿਖਾ ਦੇ। ਆ ਧਾਰਾਂ ਪਾਊਗੀ ਇਹ, ਹਜੇ ਧਾਰਾਂ ਨਹੀਂ ਪਾਈਆਂ ਤੇ ਇਹ ਨਾ ਬਣ ਕੇ ਸੂ ਕੁਛ।
ਤੇ ਮਿਲਕ ਵੇਨ ਵੀ ਚੰਗੀ ਹੈ ਹਨਾ।
ਹਾਂ, ਪੂਰੀ ਚੰਗੀ, ਬੜੀ ਚੰਗੀ ਬੈੜ ਆ,
ਤੇ ਬਾਕੀ ਮੱਥਾ ਮੁੱਥਾ ਜਾਤ ਜਾ ਪੂਰੀ ਜਮਾ। ਕੰਨ ਦੇਖੋ ਜਮੇ ਨਿੱਕਾ ਨਿੱਕਾ ਟੋਆ ਵਗੈਰਾ ਚੰਗਾ ਹਨਾ।
ਪੂਰੀ ਚੰਗੀ ਆ।
ਤੇ ਕਿੰਨਾ ਕੁ ਦੁੱਧ ਮੰਨ ਕੇ ਲਵੇ ਬੰਦਾ ਇਹਨੂੰ?
ਇਹਨੂੰ ਮੰਨ ਲੈ 16 ਲੀਟਰ, ਪਰ 14 ਤਾਂ ਕਹਿੰਦੇ ਸੀ ਚੋਇਆ ਬੰਦਾ।
ਠੀਕ ਹੈ, ਮੰਨ ਕੇ ਚੱਲੀਏ ਜੱਟ ਸੌਦਾ 15 ਲੀਟਰ ਦੁੱਧ ਵਾਲੀ ਹੈਗੀ ਆ।
ਇਦੋਂ ਛੋਟੀਆਂ ਲੈ ਕੇ ਆਏ, ਜਿਹੜੀਆਂ ਸੇਵਾ ਦੇ ਘਰੇ ਗਈਆਂ ਢਿੱਲੋਂ ਆਪ ਫੋਨ ਲਾਉਂਦੇ ਆ, 17 17 ਕਿਲੋ ਚੋਂਦੇ ਆ ਛੋਟੀਆਂ ਛੋਟੀਆਂ ਦਾ, ਪਰ ਸੇਵਾ ਦੀ ਗੱਲ ਆ।
ਠੀਕ ਹੈ,
ਹੁਣ ਇਹਨੂੰ ਖਵਾਵੇ ਪਿਆਵੇ ਅਗਲਾ ਦੱਬ ਕੇ ਹਨਾ, ਆ ਹਫਤਾ ਤੇ ਆਪੀ ਇਹ 16 17।
ਠੀਕ ਹੈ। ਤੇ ਇਹਦਾ ਫਿਰ ਭਾਅ ਕਿੰਨਾ ਕੁ ਹੋਊਗਾ?
ਵਾ ਆਪਾਂ 50 ਤੋਂ ਥੋੜਾ ਘਣਾ ਥੱਲੇ ਦੇ ਦਿਆਂਗੇ, ਕੋਈ ਨਹੀਂ, ਹੋ ਜੂਗੀ ਹੋ ਜੂਗੀ।
ਠੀਕ ਹੈ, 50 ਤੋਂ ਅੰਦਰ ਹੋ ਜਾਊਗੀ। ਠੀਕ ਹੈ, ਤੋਰੀਂ ਬਾਹਰ ਨੂੰ ਇਹਨੂੰ। ਸੋ ਵੀਰੋ 50,000 ਤੋਂ ਅੰਦਰ ਹੋ ਜਾਣੇ ਮੁੱਲ, ਚਾਹੇ 55 ਕਰਾ ਲਓ 52, 50 ਦੀ ਮੰਨ ਲਓ, 50 ਚੋਂ ਛੋਟ ਛੱਪਾ ਹੋ ਜਾਊਗਾ ਤੇ ਬਿਲਕੁਲ ਵਾਜਬ। ਪਰ ਜਿੱਦੇ ਤਿਆਰ ਹੋ ਗਈ 65 ਮੰਨ ਕੇ 60 ਦੀ ਵਿਕ ਰਹਿਣੀ ਜਮਾ।
ਹਾਂ, ਇੱਥੇ ਆ ਬੈਠ ਢਿੱਲੋਂ, ਤੈਨੂੰ ਤਾਂ ਹੁਣ ਪਤਾ ਦੇਖ ਲਈ ਤੂੰ ਤਾਂ।
ਸੋ ਦੇਖੋ ਮੂੰਹ ਮੱਥਾ ਤੇ ਜਿੰਦ ਜਾਨ ਦੇ ਵਿੱਚ ਆ, ਲਿੱਸੀ ਨਾ ਵੀ ਕਿਸੇ ਪਾਸਿਓਂ ਨਹੀਂ, ਰਾਜੀ ਬਹੁਤ ਆ, ਪਲੀ ਪੁਲੀ ਵੀ ਬੈੜ ਪੂਰੀ ਵਧੀਆ ਹੈਗੀ ਤੇ ਜਿੰਦ ਜਾਨ ਸਾਫ ਸੁਥਰੀ, ਵਾਜਬ ਰੇਟ ਆ, ਚੌੜੀ ਆ, ਕੱਦ ਕਾਠ ਆ ਤੇ ਜਿੰਦ ਜਾਨ ਪੂਰੀ ਆ ਬੈੜ ਦੇ ਵਿੱਚ। ਇਹ ਨਹੀਂ ਗੱਲ ਵੀ ਲਿੱਸੀ ਨਾ ਵੀ ਕਿਸੇ ਪਾਸਿਓਂ। ਦੇਖੋ ਮੂੰਹ ਮੱਥਾ ਦਾ ਪੂਰਾ ਸੋਹਣਾ ਸਾਫ ਸੁਥਰਾ, ਪਲੀ ਪੁਲੀ ਵੀ ਰਾਜੀ ਵੀ ਬਹੁਤ ਆ ਤੇ ਦੂਜਾ ਸੂਆ ਸੂੰਦੀ ਆ ਜੈਨੂਨ ਜਮਾ। ਤੇ ਦੁੱਧ 15 16 15 16 ਲੀਟਰ ਦੁੱਧ ਆਰਾਮ ਨਾਲ ਦੇ ਦੇਣਾ। ਤੇ ਬਾਲ ਢਿੱਲਾ ਬਹੁਤ ਪੰਜਾ ਲੇਵੇ ਦੇ ਵਿੱਚ ਤੇ ਬਾਕੀ ਮਿਲਕ ਵੇਨ ਵਗੈਰਾ ਚੰਗੀ ਆ, ਸਾਫ ਸੁਥਰੇ ਲੇਵੇ ਦੀ ਆ। ਸੋ ਦੇਖੋ ਮਿਲਕ ਵੇਨ ਵਗੈਰਾ ਦੇਖੋ ਪੂਰੀ ਮੋਟੀ ਸਾਫ ਸੁਥਰੀ।
ਪੂਰੀ ਠੰਡੀ ਸੀਲ ਲੈ, ਜਿਵੇਂ ਮਰਜ਼ੀ ਕਰੇ, ਮੁੱਠੀ ਵਾਲਾ ਥਣ ਹੁਣ ਵੀ।
ਠੀਕ ਹੈ, ਠੀਕ ਹੈ।
ਜਦੋਂ ਇਹ ਭਰ ਗਈ ਨਾ, ਇਹ ਧਾਰਾਂ ਨਹੀਂ ਪਾਈਆਂ ਦੇ।
ਬਾਕੀ ਆਪਣਾ ਜਰਸੀ ਪਿਓਰ ਦੇ ਥਣ ਹੁੰਦੇ ਹੀ ਇੱਕੋ ਜਮਾ,
ਹਾਂ, ਧਾਰਾਂ ਨਹੀਂ ਪਾਈਆਂ, ਜਦੋਂ ਧਾਰਾਂ ਪਾ ਲਈਆਂ ਇੱਥੇ ਥਣ ਆਉਣੇ ਆ।
ਜਿਹੜਾ ਬਾਹਲਾ ਮੋਟਾ ਥਣ ਜੇ ਉਹ ਥੋੜਾ ਜਿਹਾ ਕ੍ਰਾਸ ਬਣਾ ਜਾਂਦਾ ਉਹਦੇ 'ਚ।
ਹਾਂ,
ਸੋ ਆਹ ਦੇਖੋ ਜਿਹੜੇ ਪਿਓਰ ਅਸਲ ਜਰਸੀ, ਇਹ ਥਣ ਸਾਫ ਸੁਥਰਾ। ਤੇ ਨੰਬਰ ਬੋਲ ਜੀ ਭਰਾ ਦੁਬਾਰੇ ਆਪਣਾ।
8727809154।
ਸੋ ਕਿਸੇ ਵੀਰ ਦੇ ਵੈੜ ਪਸੰਦ ਹੋਵੇ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।